ਸੋ ਚਾਰ ਸੌ ਜਿਹੜੇ ਅੱਠ ਮਕਾਨ ਨੇ, ਕੱਚੇ ਘਰ ਨੇ ਸਿਰਫ ਖਰੜ ਸ਼ਹਿਰ ਦੇ, ਅਸੀਂ ਢਾਈ ਲੱਖ ਰੁਪਇਆ ਹਰ ਜਿਹੜਾ ਪਰਿਵਾਰ ਨੂੰ ਹੈ ਉਹ ਅੱਜ ਉਹਨਾਂ ਨੂੰ ਸੌਂਪਿਆ ਗਿਆ, ਉਹਨਾਂ ਦੇ ਪੱਤਰ ਸੌਂਪੇ ਗਏ ਨੇ, ਜਿਹਦੇ 'ਚ ਸੈਂਟਰ ਤੇ ਪੰਜਾਬ ਸਰਕਾਰ ਦੇ ਦੋਵਾਂ ਦੇ ਯੋਗਦਾਨ ਦੇ ਨਾਲ ਉਹਨਾਂ ਦੇ ਜਿਹੜੇ ਕੱਚੇ ਮਕਾਨ ਬਣਾਏ ਜਾ ਰਹੇ ਨੇ। ਖਰੜ ਹਲਕੇ ਵਿੱਚ ਜੀ ਅਸੀਂ ਪਿੱਛੇ ਜੇ ਪਿੰਡਾਂ ਦੇ ਵਿੱਚ ਵੀ ਬਹੁਤ ਸਾਰੇ ਚੈੱਕ ਨੇ ਕੱਚੇ ਮਕਾਨਾਂ ਦੇ ਵੰਡੇ ਸੀ ਤੇ ਸ਼ਹਿਰ 'ਚ ਬੜੀ ਵੱਡੀ ਮੰਗ ਸੀ ਕੱਚੇ ਮਕਾਨਾਂ ਦੀ ਕਿ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਤੇ ਮੇਰੇ ਖਿਆਲ 'ਚ ਕਾਫੀ ਵੱਡੀ ਗਿਣਤੀ ਹੈ, ਦਸ ਕਰੋੜ ਤੋਂ ਉੱਪਰ ਦੇ ਜਿਹੜੀ ਰਾਸ਼ੀ ਹੈ ਉਹ ਜਾਰੀ ਕੀਤੀ ਗਈ ਹੈ ਕੱਚੇ ਮਕਾਨਾਂ ਵਾਸਤੇ ਤੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ ਇਸ ਉੱਪਰ। ਲੋਕਾਂ ਦੇ ਵਿੱਚ ਜਿਹੜੀ ਰਾਹਤ ਹੈ, ਲੋਕਾਂ ਨੂੰ ਬੜੀ ਸਮੱਸਿਆ ਸੀ ਜੀ ਬਾਰਿਸ਼ਾਂ ਦੇ ਵਿੱਚ, ਬਹੁਤ ਸਾਰਿਆਂ ਦੇ ਜਿਹੜੇ ਸਾਡੇ ਕੋਲ ਪਰਸਨਲੀ ਵੀ ਕਿੰਨੀਆਂ ਸਮੱਸਿਆਵਾਂ ਤਾਂ ਮੇਰੇ ਕੋਲ ਹੀ ਆਈਆਂ ਨੇ ਕਿ ਸਾਡਾ ਮਕਾਨ ਹੈ, ਛੱਤ ਖਰਾਬ ਹੋਈ ਹੋਈ ਹੈ, ਘਰ ਢਹਿਣ ਵਾਲਾ ਹੈ, ਤੇ ਮੈਨੂੰ ਮੈਨੂੰ ਬੜੀ ਇਸ ਤਰ੍ਹਾਂ ਰਾਹਤ ਮੈਨੂੰ ਖੁਦ ਨੂੰ ਵੀ ਮਿਲੀ ਹੈ ਤੇ ਲੋਕਾਂ ਨੂੰ ਵੀ ਜਿਹੜੀ ਰਾਹਤ ਮਿਲੀ ਹੈ ਜੀ।
ਖਰੜ ਹਲਕੇ 'ਚ ਹੋਰ ਵੀ ਘਰ ਹੈਗੇ ਆ ਬੇਘਰੇ ਜਾਂ ਕੱਚੇ ਵਾਲੇ ਕੇਸਿਸ?
ਦੇਖੋ, ਸਾਡੇ ਕੋਲ ਜਿੰਨੇ ਕੇਸਸ ਆਇਡੈਂਟੀਫਾਈ ਹੋਏ ਸੀ ਚਾਰ ਸੌ ਤੋਂ ਪੰਜ ਸੌ, ਉਹਦੇ 'ਚ ਅਸੀਂ ਚਾਰ ਸੌ ਅੱਠ ਦੇ ਮਨਜ਼ੂਰੀ ਲੈ ਲਈ ਹੈ ਜੀ। ਮੇਰੇ ਖਿਆਲ 'ਚ ਇਹ ਚਾਰ ਸੌ ਦੀ ਗਿਣਤੀ ਬੜੀ ਵੱਡੀ ਹੈ ਤੇ ਅੱਗੇ ਜਿਵੇਂ ਜਿਵੇਂ ਆਊਗੀ ਆਪਾਂ ਅੱਗੇ ਹੋਰ ਪ੍ਰਪੋਜ਼ਲ ਜਿਹੜੀਆਂ ਉਹ ਭੇਜਦੇ ਰਵਾਂਗੇ। ਆਪਾਂ ਆਪਣਾ ਕੰਮ ਕਰਨਾ ਜੀ ਤੇ ਮੈਨੂੰ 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 ਨਹੀਂ ਲੱਗਦਾ ਵੀ ਮੈਂ ਕੋਈ ਕੰਮ ਕਰਨਾ ਚਾਹਾਂ ਉਹ ਨਹੀਂ ਹੁੰਦਾ। ਜਿੰਨੇ ਵੀ ਕੰਮ ਮੈਂ ਸ਼ਹਿਰ ਵਾਸਤੇ ਲਿਆਉਣੇ, ਚਾਹੇ ਚਾਹੇ ਕਜੌਲੀ ਵਾਟਰ ਹੈ, ਚਾਹੇ ਐਸ ਟੀ ਪੀ ਦਾ ਪ੍ਰੋਜੈਕਟ, ਉਹ ਸਾਰੇ ਕੰਮ ਕਾਮਯਾਬ ਹੋ ਹੀ ਗਏ ਨੇ ਤੇ ਸ਼ਹਿਰ ਲੱਗੇ ਹੋਏ ਆ ਜੀ। ਬਹੁਤ ਸਾਰੀਆਂ ਜਿਹੜੀਆਂ ਸੜਕਾਂ ਦੀਆਂ ਲੋਕਾਂ ਨੂੰ ਸਮੱਸਿਆ।
ਕੀ ਸ਼ੇਅਰ ਹੈ ਜੀ ਇਹਦੇ ਵਿੱਚ ਸੈਂਟਰ ਦਾ ਔਰ ਸਟੇਟ ਦਾ?
ਇਹ ਸਿਕਸਟੀ ਫੋਰਟੀ ਹੈ ਜੀ।
ਅੱਛਾ ਜੀ, ਅਹ ਪੰਜਾਬ ਸਰਕਾਰ ਦਾ ਕਿੰਨਾ ਪੈਂਦਾ?
ਹਾਂਜੀ, ਚਾਲੀ ਪ੍ਰਤੀਸ਼ਤ ਜਿਹੜਾ ਪੰਜਾਬ ਸਰਕਾਰ।
ਕਿੰਨੀ ਅਮਾਉਂਟ ਹੈ?
ਇਲੈਕਸ਼ਨ ਕੀ ਉਮੀਦ ਕਰਦੇ ਹੋ ਆਪ?
ਜਿੱਤ ਜਾਣਾ ਅਸੀਂ, ਪਾਰਟੀ ਨੇ ਜਿੱਤਣਾ ਹੀ ਹੈ ਜੀ। ਪਾਰਟੀ ਮਿਹਨਤ ਕਰ ਰਹੀ ਹੈ, ਉੱਥੇ ਬਹੁਤ ਅੱਛੇ ਉਮੀਦਵਾਰ ਨੇ ਤੇ ਆਮ ਆਦਮੀ ਪਾਰਟੀ ਇਲੈਕਸ਼ਨ ਦੇ ਵਿੱਚ ਜੀ।
ਧੱਕੇਸ਼ਾਹੀ ਦੇ ਇਲਜ਼ਾਮ ਵੀ ਲੱਗ ਰਹੇ ਆ।
ਇਹ ਤਾਂ ਲੱਗਦੇ ਹੀ ਹੁੰਦੇ ਜੀ, ਇਹ ਤਾਂ ਇਹ ਇਲਜ਼ਾਮਾਂ ਦਾ ਮੂੰਹ ਸਿਰ ਨਹੀਂ ਹੁੰਦਾ ਨਾ। ਹੁਣ ਜਿਹੜੀ ਸਰਕਾਰ ਮੌਜੂਦਾ ਉਹਨੇ ਆਪਣੀ ਮਿਹਨਤ ਕਰਨੀ ਹੈ, ਉਹਨੇ ਆਪਣਾ ਜ਼ੋਰ ਸ਼ੋਰ ਨਾਲ ਦੱਸਣਾ ਵੀ ਅਸੀਂ ਕੀ ਕੰਮ ਕਰ ਰਹੇ ਹਾਂ, ਬਸ ਉਹ ਦੱਸਣ ਨੂੰ ਹੀ ਮੈਨੂੰ ਲੱਗਿਆ ਵਿਰੋਧੀ ਧਿਰ ਨੂੰ ਧੱਕਾ ਲੱਗਦਾ ਹੋਣਾ।